ਜਿਹੜਾ ਤੁਸੀਂ ਸ਼ੈੱਡ ਵੇਖ ਰਹੇ ਹੋ, ਇਹ ਬਾਈ ਜੀ ਨੇ ਤਿਆਰ ਕੀਤਾ ਠੇਕੇ ਤੇ। ਤੇ ਆਓ ਬਾਈ ਤੋਂ ਸਾਰੀ ਜਾਣਕਾਰੀ ਲੈਂਦੇ ਆ, ਕੀ ਰੇਟ ਆ ਜਾਂ ਕੀ ਹਿਸਾਬ ਆ। ਸੋ ਆਓ ਬਾਈ ਜੀ ਨੂੰ ਮਿਲਦੇ ਆ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਜਸਵਿੰਦਰ ਸਿੰਘ ਸਾਬਾ ਜੀ।
ਅੱਛਾ, ਤੇ ਇਹ ਆਪਣੀ ਵਰਕਸ਼ਾਪ ਆ ਜੀ?
ਨਹੀਂ, ਆਈ ਜੀ, ਅਮ, ਚੱਲਦਾ ਫਿਰਦਾ ਹੀ ਕੰਮ ਆ ਜੀ।
ਅੱਛਾ, ਠੇਕਾ ਲੈਂਦੇ ਆ ਨਾ ਆਪਾਂ ਕੰਮ, ਹਨਾ?
ਠੇਕੇ ਲਈ ਜੀ।
ਅੱਛਾ, ਜਿਹੜਾ ਇਹ ਸ਼ੈੱਡ ਬਣਾਇਆ ਜੀ ਆਪਾਂ, ਇਹ ਕਿੰਨੇ ਬਾਈ ਕਿੰਨੇ ਦਾ ਜੀ?
ਹਾਂਜੀ, ਇਹ ਆਏ ਪਚਵੰਜਾ ਜੀ, ਆਏ ਸੱਠ ਜੀ।
ਅੱਛਾ। ਠੀਕ ਹੈ ਜੀ।
ਹਾਂਜੀ।
ਤੇ ਇਹਦਾ ਆਪਾਂ ਜੀ ਕੀ ਹਿਸਾਬ ਕਿਤਾਬ ਲੈਂਦੇ ਆ ਜੀ, ਕਿਸ ਤਰ੍ਹਾਂ?
ਹਿਸਾਬ ਤਾਂ ਵੱਖੋ ਵੱਖਰਾ ਹੋ ਜਾਂਦਾ ਜੀ।
ਅੱਛਾ ਜੀ।
ਹਾਂਜੀ।
ਕਿਸ ਤਰ੍ਹਾਂ ਜੀ ਦੱਸੋਗੇ ਜੀ ਆਪਾਂ?
ਜੇ ਕਿਸੇ ਨੇ ਕੋਈ ਕੋਈ ਹਾਈਟ ਦਾ ਹਿਸਾਬ ਵੀ ਹੋ ਜਾਂਦਾ ਜੀ।
ਹਾਂਜੀ।
ਕਿਸੇ ਨੇ ਟੈਂਪਰੇਰੀ ਕੰਮ ਕਰਾਉਣਾ ਹੁੰਦਾ ਜੀ।
ਠੀਕ ਹੈ ਜੀ।
ਜਿਵੇਂ ਇਕੱਲੇ ਅਮ, ਹਲਕਾ ਪਾਉਣਾ ਹੁੰਦਾ ਜੀ ਸ਼ੈੱਡ, ਉਸ ਹਿਸਾਬ ਨਾਲ ਵੱਖੋ ਵੱਖਰਾ ਹਿਸਾਬ ਕਰਦੇ ਜੀ।
ਹਾਂ, ਉਸ ਹਿਸਾਬ ਨਾਲ ਅੱਛਾ। ਤੇ ਲੋਹੇ ਦਾ ਜਿਹੜਾ ਆਪਾਂ ਦੇਖ ਰਹੇ ਹਾਂ ਜੀ, ਚੈਨਰ ਵਗੈਰਾ ਤੇ ਸ- ਜਾਂ ਸਲੇਟਾਂ, ਇਹ ਤੁਹਾਡੀਆਂ ਆਪਣੀਆਂ ਕਿ ਮਾਲਕ ਨੇ ਲੈ ਕੇ ਦਿੱਤੀ?
ਨਹੀਂ, ਇਹ ਸਾਡਾ ਮਟੀਰੀਅਲ ਮਾਲਕ ਦਾ ਜੀ।
ਅੱਛਾ, ਤੁਸੀਂ ਪ- ਬਣਾਉਣ ਦੀ ਅੱਛਾ, ਕੀ ਹਿਸਾਬ ਲਿਆ ਜੀ ਇਹ ਬਾਈ ਤੋਂ ਆਪਾਂ ਜੀ?
ਅਸੀਂ ਤਾਂ ਇਕੱਲੀ ਮਿਹਨਤ ਲੈਣੀ ਹੈ। ਬਾਈ ਤੋਂ ਆਪਣਾ ਜੀ ਬਾਰਾਂ ਤੇਰਾਂ ਰੁਪਈਏ ਸਕੁਅਰ ਫੁੱਟ।
ਠੀਕ ਹੈ ਜੀ।
ਹਾਂਜੀ।
ਸਾਰਾ ਕੰਮ ਤੇ ਕੰਪਲੀਟ ਕਰਕੇ ਦੇਣਾ ਤੁਸੀਂ, ਹੈ ਨਾ ਜੀ?
ਹਾਂਜੀ। ਫੀਤਾ ਮਾਰ ਲੈਣਾ ਜੀ।
ਅੱਛਾ।
ਹਾਂਜੀ, ਜਿੰਨਾ ਬਣ ਗਿਆ ਜੀ।
ਅੱਛਾ, ਤੇ ਹੋਰ ਵੀ ਕੋਈ ਭੈਣ ਭਰਾ ਜੀ ਦੂਰ ਨੇੜੇ ਆਪਣੇ ਤੋਂ ਕੰਮ ਕਰਵਾਉਣਾ ਚਾਹੁੰਦਾ ਹੋਵੇ ਤਾਂ ਆਪਣਾ ਸੰਪਰਕ ਕਰ ਸਕਦਾ ਨੇ?
ਹਾਂਜੀ, ਕੋਈ ਗੱਲ ਨਹੀਂ।
ਤੇ ਬਾਈ ਆਪਣਾ ਨੰਬਰ ਬੋਲ ਦਿਓ ਜੀ।
ਸਤਾਨਵੇਂ ਅੱਠ ਬਾਰਾਂ ਜੀ।
ਹਾਂਜੀ।
ਇਕਹੱਤਰ ਪੰਜ ਤਿਹੱਤਰ।
ਮੋਬਾਈਲ ਨੰਬਰ ਦੁਬਾਰਾ ਫੇਰ ਬੋਲ ਦਿਓ ਜੀ।
ਸਤਾਨਵੇਂ ਅੱਠ ਬਾਰਾਂ ਇਕਹੱਤਰ ਪੰਜ ਤਿਹੱਤਰ।
ਠੀਕ ਆ। ਸੋ ਕਿਸੇ ਵੀ ਭਰਾ ਨੇ ਅਜਿਹਾ ਕੰਮ ਕਰਾਉਣਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਿਆਂਗੇ। ਬਹੁਤ ਬਹੁਤ ਧੰਨਵਾਦ ਬਾਈ।